ਲਓ ਜੀ ਪੰਜਾਬੀਓ, ਪੰਜਾਬ ਦਾ ਇੱਕ ਖਾਸ dhaba virsa dhaba ਤੁਹਾਨੂੰ ਦਿਖਾ ਰਹੇ ਹਾਂ ਜੀ। ਮੈਂ ਕਹਿੰਦਾ ਬੜਾ ਜ਼ਬਰਦਸਤ dhaba ਹੈ ਜੀ ਔਰ ਬਾਈ ਜੀ ਹੋਰਾਂ ਨੇ ਕੰਮ ਜਿਹੜਾ ਕੀਤਾ ਹੋਇਆ, ਬਾਕਮਾਲ ਕੀਤਾ ਹੋਇਆ ਹੈ। ਪੰਜਾਬੀ ਵਿਰਸੇ ਨੂੰ ਸਮਰਪਿਤ ਕਰ ਦਿੱਤਾ ਸਾਰਾ dhaba ਜੀ। ਆਪਣਾ ਕਾਰੋਬਾਰ ਜਦੋਂ ਪੰਜਾਬੀ ਵਿਰਸੇ ਨੂੰ ਕੋਈ ਸਮਰਪਿਤ ਕਰ ਦੇਵੇ ਨਾ ਜੀ, ਤਾਂ ਅਸੀਂ ਉੱਥੇ ਪਹੁੰਚ ਜਾਂਦੇ ਹਾਂ। Balle Balle Films & Records ਦੀ ਟੀਮ ਅੱਜ virsa dhaba ਤੁਹਾਨੂੰ ਦਿਖਾਏਗੀ ਜੀ। ਵਲੌਗ ਦੇ ਵਿੱਚ ਬਣੇ ਰਹੋ ਅਖੀਰ ਤੱਕ ਜੀ, ਕੱਲੀ ਕੱਲੀ ਚੀਜ਼ ਦੇਖਣ ਵਾਲੀ ਹੈ ਜੀ। ਔਰ ਇਹਨਾਂ ਨੇ ਪੰਜਾਬੀ ਵਿਰਸੇ ਦੀ ਹਰੇਕ ਚੀਜ਼ ਡਿਪਿਕਟ ਕੀਤੀ ਹੈ, ਹਰੇਕ ਚੀਜ਼ ਤਸਵੀਰਾਂ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਓਰੀਜਨਲ ਰੂਪ ਦੇ ਵਿੱਚ ਚਰਖੇ, ਪੀੜ੍ਹੀਆਂ, ਮੰਜੇ, ਮੈਂ ਕਹਿੰਦਾ ਕੀ ਚੀਜ਼ ਐਸੀ ਨਹੀਂ ਹੈ ਜਿਹੜੀ ਪੰਜਾਬ ਦੀ ਨਹੀਂ ਇਹਨਾਂ ਨੇ ਦਿਖਾਈ ਜੀ। ਇੱਕ ਇੱਕ ਚੀਜ਼ ਪੰਜਾਬੀ ਵਿਰਸੇ ਨਾਲ ਸੰਬੰਧਿਤ ਦਿਖਾਈ ਹੈ ਜੀ। ਔਰ ਸਾਨੂੰ ਕਿਸੇ ਨੇ ਦੱਸ ਪਾਈ ਹੈ ਜੀ ਕਿ ਖਾਣਾ ਬਾਕਮਾਲ ਹੈ ਜੀ। ਚੰਡੀਗੜ੍ਹ ਦੇ ਨਜ਼ਦੀਕ ਹੈਗਾ ਜੀ ਇਹ dhaba, ਮੋਹਾਲੀ ਦੇ ਨਜ਼ਦੀਕ ਹੈਗਾ ਜੀ ਇਹ dhaba, ਬੜਾ ਵੱਡਾ, ਵਿਸ਼ਾਲ, ਬੜਾ ਖਾਸ। ਜੇਕਰ ਮੈਂ ਕਰਾਂ ਪੂਰੇ ਪੰਜਾਬ ਦੀ ਗੱਲ, ਪੰਜਾਬ ਦੇ ਵਿੱਚ ਕਿਤੇ ਵੀ ਐਡਾ ਵੱਡਾ dhaba ਮੈਂ ਨਹੀਂ ਦੇਖਿਆ। ਮੇਰੀ ਇਹ ਸਭ ਤੋਂ ਵੱਡੀ ਖੋਜ ਹੈ Balle Balle Films & Records ਦੀ ਕਿ ਅਸੀਂ ਤੁਹਾਡੇ ਸਾਹਮਣੇ ਪੰਜਾਬੀ ਵਿਰਸੇ ਨੂੰ ਸਮਰਪਿਤ virsa dhaba ਦਿਖਾ ਰਹੇ ਹਾਂ, ਪੰਜਾਬ ਦਾ ਇੱਕ ਖਾਸ dhaba. ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਜਿਹੜਾ ਇਹਨਾਂ ਨੇ ਆਹ ਫੱਟੀ ਬਣਾਈ ਹੋਈ ਹੈ ਜੀ। ਔਰ ਦੇਖੋ, ਊੜਾ ਐੜਾ ਪੂਰੀ 35 ਇਸ ਦੇ ਉੱਤੇ ਬਾਖੂਬੀ ਲਿਖੀ ਹੋਈ ਹੈ ਜੀ। ਆਹ ਗੱਲ ਹੈ ਜੀ ਖਾਸ ਗੱਲ ਜੀ, ਜਿਹੜਾ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਕੋਈ ਕੰਮ ਕਰਦਾ, ਕਾਰਜ ਕਰਦਾ ਜੀ, ਉਹਨਾਂ ਨੂੰ ਵਿਜ਼ਿਟ ਕਰਨਾ ਤਾਂ ਬਣ ਜਾਂਦਾ ਜੀ। ਇਸ ਕਰਕੇ Balle Balle Films & Records ਦੀ ਟੀਮ ਇੱਥੇ ਪਹੁੰਚੀ ਹੈ। ਪੰਜਾਬੀ ਵਿਰਸੇ ਨੂੰ ਸਮਰਪਿਤ ਇਸ ਢਾਬੇ ਨੇ ਬਾਕਮਾਲ ਕੰਮ ਕੀਤਾ ਹੋਇਆ ਜੀ। ਔਰ ਸਭ ਤੋਂ ਵੱਡੀ ਗੱਲ ਹੈ, ਪੰਜਾਬੀ 'ਚ ਇੱਕ ਲਫ਼ਜ਼ ਹੈ, ਕਹਿੰਦੇ ਜੀ ਤਾਂਤਾ ਲੱਗਿਆ ਰਹਿੰਦਾ ਜੀ ਇੱਥੇ, ਤਾਂਤਾ ਹੀ ਲੱਗਿਆ ਰਹਿੰਦਾ, ਵਾਕਈ ਤਾਂਤਾ ਲੱਗਿਆ ਰਹਿੰਦਾ। ਬਹੁਤ ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਤੋਂ, ਮੋਹਾਲੀ ਤੋਂ, ਫਤਿਹਗੜ੍ਹ ਸਾਹਿਬ ਤੋਂ, ਆਲੇ ਦੁਆਲੇ ਤੋਂ, ਸਭ ਥਾਵਾਂ ਤੋਂ ਲੋਕ ਇੱਥੇ ਪਹੁੰਚਦੇ ਨੇ ਜੀ। ਔਰ 24/7 ਚੱਲਦਾ ਜੀ ਇਹ dhaba. ਪੰਜਾਬੀ ਵਿਰਸੇ ਨੂੰ ਸਮਰਪਿਤ virsa dhaba, ਪੰਜਾਬ ਦਾ ਇੱਕ ਖਾਸ dhaba ਜੀ। ਸੱਜਣੋ, ਮਿੱਤਰੋ, ਪਿਆਰਿਓ ਜੀ, ਜੇਕਰ ਤੁਸੀਂ ਇਸ ਢਾਬੇ ਤੇ ਨਹੀਂ ਵਿਜ਼ਿਟ ਕੀਤੇ ਕਦੀ, ਤਾਂ ਜ਼ਰੂਰ ਆਣਾ। ਬੜਾ ਜ਼ਬਰਦਸਤ dhaba ਹੈ ਜੀ ਔਰ ਬਾਕਮਾਲ ਖਾਣਾ ਜੀ ਇੱਥੇ ਦਾ। ਔਰ ਸਭ ਤੋਂ ਵਧੀਆ ਗੱਲ ਇਹ ਹੈਗੀ ਕਿ ਪੰਜਾਬੀ ਵਿਰਸੇ ਤੇ ਵਿਰਾਸਤ ਨੂੰ ਸਮਰਪਿਤ ਇਹ dhaba. Balle Balle Films & Records ਦੀ ਟੀਮ ਅੱਜ ਬਹੁਤ ਹੀ ਖੁਸ਼ ਨਸੀਬ ਸਮਝ ਰਹੀ ਹੈ ਕਿ ਅਸੀਂ ਇਸ virsa dhaba ਜਿਹੜਾ ਹੈ ਆਪਣੇ ਸਬਸਕ੍ਰਾਈਬਰਸ ਨੂੰ, ਆਪਣੇ ਫਾਲੋਅਰਸ ਨੂੰ ਤੇ ਵੀਡੀਓਜ਼ ਦੇਖਣ ਵਾਲਿਆਂ ਨੂੰ ਦਿਖਾ ਰਹੇ ਹਾਂ। ਹਰ ਸਮੇਂ ਇੱਥੇ ਰਸ਼ ਬਣਿਆ ਰਹਿੰਦਾ ਔਰ ਦੇਖੋ ਫੂਡ ਜਿਹੜਾ ਨਾ ਜੀ, ਜੇਕਰ ਵਧੀਆ ਮਿਲਦਾ ਹੋਵੇ, ਚਾਹੇ ਕਿੰਨੇ ਕਿਲੋਮੀਟਰ ਵੀ ਚੱਲ ਕੇ ਨਾ ਆਣਾ ਪਵੇ, ਲੋਕ ਪਹੁੰਚਦੇ ਨੇ ਜੀ। ਜਿੱਥੇ ਵਧੀਆ ਕੰਮ ਹੁੰਦਾ ਹੈ, ਸ਼ਾਨਦਾਰ ਕੰਮ ਹੁੰਦਾ ਹੈ ਔਰ ਵਿਰਸੇ ਨਾਲ ਸੰਬੰਧਿਤ ਕੰਮ ਹੁੰਦਾ ਹੈ, ਉੱਥੇ ਦੇਖੋ ਤਾਂਤਾ ਲੱਗਿਆ ਰਹਿੰਦਾ ਹੈ। ਮੈਂ ਕਿਹਾ ਸੀਗਾ ਕਿ ਤਾਂਤਾ ਲੱਗਿਆ ਰਹਿੰਦਾ ਜੀ ਇਸ ਥਾਂ ਤੇ ਜੀ, virsa dhaba ਦੇ ਵਿੱਚ। ਤੁਹਾਨੂੰ ਦੇਸੀ ਮਹੀਨਿਆਂ ਦੇ ਨਾਂ: ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ ਤੇ ਫੱਗਣ ਜੀ। ਬਣ ਗਈ ਜੀ ਗੱਲ ਜੀ। ਔਰ ਹੋਰ ਖਾਸ ਗੱਲ ਹੈ, ਆਹ ਫੱਟੀ ਬਣਾਈ ਹੋਈ ਮੈਨਿਊ ਦੇ ਉੱਤੇ ਤੇ ਨਾਲ ਜਿਹੜਾ ਇਹਨਾਂ ਨੇ ਬੁੱਲ੍ਹੇ ਸ਼ਾਹ, ਵਾਰਿਸ ਸ਼ਾਹ ਦੇ ਖਾਸ ਜਿਹੜੀਆਂ ਉਹਨਾਂ ਦੀਆਂ ਰਚਨਾਵਾਂ ਵੀ ਲਿਖੀਆਂ, ਪੰਜਾਬ ਦਾ ਨਕਸ਼ਾ ਲਗਾਇਆ ਹੋਇਆ ਜੀ ਔਰ ਵਿਰਸੇ ਨਾਲ ਸੰਬੰਧਿਤ ਸਾਰੀ ਜਾਣਕਾਰੀ ਜਿਹੜੀ ਹੈ ਇਸ ਮੈਨਿਊ ਕਾਰਡ ਦੇ ਵਿੱਚ ਇਹਨਾਂ ਨੇ ਕੱਲੇ ਕੱਲੇ ਸਫ਼ੇ ਤੇ, ਕੱਲੇ ਕੱਲੇ ਵਰਕੇ ਤੇ, ਵਰਕੇ ਹੀ ਬੋਲਾਂਗੇ ਜੀ ਹੁਣ, ਪੇਜ ਨਹੀਂ ਬੋਲਾਂਗੇ, ਵਰਕੇ ਤੇ, ਕੱਲੇ ਕੱਲੇ ਸਫ਼ੇ ਤੇ ਦਿੱਤੀਆਂ ਹੋਈਆਂ ਜੀ। ਆਹ ਇੱਦਾਂ ਦਾ dhaba ਜੀ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਵਲੌਗ ਤੇ ਕਿੱਦਾਂ ਦਾ ਲੱਗ ਰਿਹਾ dhaba, ਜਰੂਰ ਕਰਿਓ ਜੀ ਕਮੈਂਟ ਜੀ। ਔਰ ਜੇਕਰ ਤੁਸੀਂ ਇਸ ਢਾਬੇ ਤੇ ਪਹਿਲਾਂ ਕਦੀ ਆਏ ਹੋ ਜਾਂ ਕੋਈ ਯਾਦ ਤੁਹਾਡੀ ਐਸੀ ਹੈ ਪੁਰਾਣੀ ਇਸ ਢਾਬੇ ਨਾਲ ਸੰਬੰਧਿਤ, ਤਾਂ ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਅੱਜ ਸਾਡੇ ਵਲੌਗ ਦਾ ਜਿਹੜਾ ਸਲੋਗਨ ਹੈ ਕਿ we are working on connecting people, culture and heritage, ਇਹ ਸੰਪੂਰਨ ਹੋ ਗਿਆ। virsa dhaba ਦਿਖਾਇਆ, ਜਰੂਰ ਕਰਿਓ ਕਮੈਂਟ ਜੀ। ਤੁਹਾਡੇ ਇਲਾਕੇ ਦੇ ਵਿੱਚ ਵੀ ਜੇਕਰ ਕੋਈ ਆਰਗੇਨਾਈਜੇਸ਼ਨ, ਕੋਈ ਸੰਸਥਾ, ਕੋਈ ਕਾਰੋਬਾਰੀ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਅਜਿਹਾ ਕੰਮ ਕਰ ਰਿਹਾ ਹੈ ਤਾਂ ਸਾਨੂੰ ਜ਼ਰੂਰ ਦੱਸ ਪਾਇਓ। ਕਮੈਂਟ ਸੈਕਸ਼ਨ 'ਚ ਨਾਂ ਲਿਖਿਓ, ਅਸੀਂ ਉੱਥੇ ਪਹੁੰਚਾਂਗੇ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਦੁਨੀਆ ਭਰ ਦੇ ਵਿੱਚ ਇਹ ਪਹੁੰਚਾ ਦਿਓ। ਪੰਜਾਬੀ ਜ਼ਿੰਦਾਬਾਦ।